Guru Nanak Sahib Japji Sahib ਚ ਨਿਚੋੜ ਦਿੰਦੇ ਨੇ, ਜੇ ਸਚਿਆਰ ਪੁਰਖ ਬਣਨਾ, ਤੇਰੇ ਕੋਲ ਅੱਠ ਗੁਣ ਹੋਣਗੇ, ਤੂੰ ਸਿੱਖ ਬਣੇਗਾ, ਤਾਂ ਤੂੰ ਖਾਲਸਾ ਬਣੇਗਾ, ਤਾਂ ਤੂੰ ਗੁਰਸਿੱਖ ਬਣੇਗਾ। ਗੁਰਮੁਖੋ, ਇਸ ਪੌੜੀ ਨੂੰ ਅਸੀਂ ਰੋਜ਼ ਪੜ੍ਹਦੇ ਹਾਂ। ਪੰਜਾਂ ਖੰਡਾਂ ਤੋਂ ਬਾਅਦ ਇਹ ਪੌੜੀ ਘੜੀਐ ਸ਼ਬਦ ਸੱਚੀ ਟਕਸਾਲ, ਕਿਉਂਕਿ ਆਪ ਨੂੰ ਪਤਾ ਸਿੱਕੇ ਟਕਸਾਲ 'ਚ ਝਾੜੇ ਜਾਂਦੇ ਨੇ ਨਾ, ਢਾਲੇ ਜਾਂਦੇ ਨੇ। ਪਹਿਲਾਂ ਢਾਲਦੇ ਨੇ, ਫਿਰ ਉੱਤੇ ਸਟੈਂਪ ਲੱਗਦੀ ਹਕੂਮਤ ਦੀ, ਉਹ ਜਿੱਥੇ ਵੀ ਚੱਲੇਗਾ ਫਿਰ ਦੇਸ਼ ਲੈ ਜਾਓ, ਪ੍ਰਦੇਸ਼ ਲੈ ਜਾਓ, ਉਹ ਸਿੱਕਾ ਚੱਲਦਾ ਪਿਆ ਨਾ। ਇਸ ਮੁਲਕ ਵਿੱਚ ਜਿਹੜਾ ਅਸਲੀ ਸਿੱਕਾ ਹੈ, ਜਿਹੜਾ ਢਲਿਆ, ਸਾਧਨਾ ਕੀਤੀ, ਜਿੱਥੇ ਲਿਜਾਓਗੇ ਚੱਲੇਗਾ। ਮਹਾਰਾਜ ਕਹਿੰਦੇ ਜਦੋਂ ਤੇਰਾ ਅੰਦਰ ਢਲ ਗਿਆ, ਫਿਰ ਤੇਰੇ ਤੇ ਇੱਕ ਸਟੈਂਪ ਲੱਗੇਗੀ ਨਦਰ ਦੀ, ਕਿਉਂਕਿ ਸਿੱਕਾ ਨਦਰ ਤੋਂ ਬਿਨਾਂ ਨਹੀਂ ਢਲਦਾ। ਇੱਥੋਂ ਤੱਕ ਤਾਂ ਆਪਾਂ ਅਰਥ ਕੀਤੇ ਵੀ ਇੰਦਰੀਆਂ ਦਾ, ਧੀਰਜ ਦਾ, ਗੱਲ ਮੁਕਾ ਦਿੱਤੀ ਅੱਗੇ। ਘੜੀਐ ਸ਼ਬਦ ਸੱਚੀ ਟਕਸਾਲ, ਇਹ ਕਿੱਥੇ ਢਲਿਆ ਜਾਏ, ਕਿੱਥੇ ਢਲੇਗਾ ਜੀ? ਭਾਂਡਾ ਭਾਉ ਅੰਮ੍ਰਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਸਤ ਸੰਗਤ ਟਕਸਾਲ ਵਿੱਚ। ਤੇ ਮਹਾਰਾਜ ਆਪਣੀ ਕਮਾਈ ਨਾਲ ਕਹਿਣ ਲੱਗੇ, ਨਾ ਨਾ, ਇਹ ਉਹੀ ਢਲਦੇ ਹੁੰਦੇ ਨੇ ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਤੇ ਵਾਹਿਗੁਰੂ ਜੀ ਦੀ ਨਦਰ ਹੋਵੇ। ਫਿਰ ਬੇਨਤੀ ਹੈ, ਨਦਰ ਤੋਂ ਬਿਨਾਂ ਜੀਵਨ ਨਹੀਂ ਜੀ। ਜੇ ਬੰਦਾ ਇਹ ਮਰਦਾ ਹੈ ਨਾ ਬੰਦਾ, ਮੈਂ ਆਪਣੀ ਗੱਲ ਕਰਾਂਗਾ, ਚਾਰ ਕੁ ਦਿਨ ਮਨ ਕਾਬੂ ਆ ਜਾਣਾ, ਚਾਰ ਦਿਨ ਤਾਂ ਬੜੇ ਜ਼ਿਆਦਾ ਨੇ, ਖੇਨੀ ਆ ਜਾ ਕਿਤੇ, ਦੂਜੇ ਦਿਨ ਆਪਣੇ ਨਾਲ ਜੋੜਨ ਲੱਗ ਪੈਂਦਾ। ਐਵੇਂ ਥੋੜਾ ਜੀ ਨਿਤਨੇਮ ਕਰਨੇ ਆ, ਐਵੇਂ ਥੋੜਾ ਅੰਮ੍ਰਿਤ ਵੇਲਾ ਸੰਭਾਲ ਲਿਆ, ਦੂਜੇ ਦਿਨ ਉੱਠ ਕੇ ਦਿਖਾਇਓ। ਜਿੱਥੇ ਮੈਂ ਆ ਜਾਏਗੀ ਉੱਥੇ ਆਲਸ ਆਵੇਗਾ, ਜਿੱਥੇ ਨਦਰ ਆਵੇਗੀ ਉੱਥੇ ਰਵਾਨਗੀ ਆਵੇਗੀ। ਨਦਰ ਸ਼ਬਦ ਬਹੁਤ ਗਹਿਰਾ ਹੈ। ਗੁਰੂ ਸਾਹਿਬ ਕਹਿ ਰਹੇ ਆ ਇਹ ਜੀਵਨ ਤਾਂ ਢਲੇਗਾ ਜਿਨ ਕੋ ਨਦਰ ਕਰਮ, ਜਿਨ੍ਹਾਂ ਉੱਪਰ ਨਦਰੇ ਕਰਮ। ਸ਼ਬਦ ਤਾਂ ਪਰਸ਼ੀਅਨ ਦਾ ਨਜ਼ਰ ਹੈ ਨਾ। ਗੁਰੂ ਸਾਹਿਬ ਨੇ ਚਲੋ ਤਤ ਸਮ ਤਤ ਭਵ ਸ਼ਬਦ ਬੜੀ ਚ ਬਹੁਤ ਆਏ ਆ। ਹੁਣ ਨਦਰੇ ਕਰਮ, ਬਖਸ਼ਿਸ਼ ਭਰੀ ਨਦਰ। ਯਾਦ ਰੱਖੋ ਇੱਕ ਨਦਰ ਹੋਰ ਵੀ ਏ, ਨਦਰ ਪੱਠੀ ਜੇ ਕਰੈ ਸੁਲਤਾਨਾ ਘਾਹ। ਘਾਹੋ ਦਾ ਅਰਥ ਜੇ ਚੋਖਾ ਬੋਲਾਂਗੇ ਤੇ ਜ਼ਖਮ ਬਣ ਜਾਏਗਾ। ਘਾਹ, ਘਾਹ ਆ ਜਿਹੜਾ ਘਾਹ ਖੋਦਦੇ ਆ। ਇੱਥੇ ਜਿਨ ਕੋ ਨਦਰ ਕਰਮ ਤਿਨਕਾਰ, ਜਿਨ੍ਹਾਂ ਤੇ ਨਦਰ ਹੋ ਜਾਏ ਸੱਚੀ ਮੁੱਚੀ ਉਹ ਹੀ ਇਹ ਕੰਮ ਕਰਦੇ ਆ। ਇਹਦਾ ਮਤਲਬ ਜੀਵਨ ਕਮਾ ਕੇ ਵੀ ਵਿਖਾਵਾ ਨਹੀਂ ਕਰਨਾ, ਅਰਦਾਸ ਕਰਨੀ ਹੈ, ਤੇਰੀ ਕਿਰਪਾ ਤੋਂ ਬਿਨਾ ਮੈਂ ਜੀਵਨ ਨਹੀਂ ਕਮਾ ਸਕਦਾ। ਇਸੇ ਕਰਕੇ ਭਾਈ ਸਾਹਿਬ ਜੀ ਨੇ ਲਿਖਿਆ, ਪਹਿਲਾਂ ਬਾਬੇ ਪਾਇਆ ਬਖਸ਼ਦਾਰ ਨਦਰ ਪਾਈ। ਮੈਂ ਤਾਂ ਕਈ ਵਾਰੀ ਕਹਿਣਾ, ਜੇ ਹੁਣ ਗੁਰਦੁਆਰੇ ਵੀ ਆਏ ਆ ਨਾ, ਇਹਨੂੰ ਨਦਰ ਨਾਲ ਜੋੜ ਕੇ ਦੇਖੀਏ। ਕੋਈ ਸ਼ਬਦ ਇੱਥੋਂ ਤੱਕ ਦੁਨਿਆਵੀ ਹਰ ਚੀਜ਼ ਨੂੰ ਨਦਰ ਨਾਲ ਜੋੜੀਏ, ਆਪਣਾ ਦਾਅਵਾ ਛੱਡ ਦਈਏ ਗੁਰਮੁਖੋ। ਇੱਕ ਉਦਾਹਰਨ ਮੈਂ ਹੋਰ ਦੇਣਾ। ਮਹਾਰਾਜ ਪਾਕ ਪਟਨ ਗਏ ਬਾਬਾ ਫਰੀਦ ਸਾਹਿਬ ਦੇ ਅਸਥਾਨ ਤੇ ਜੀ।
ਉੱਥੇ ਅੰਮ੍ਰਿਤ ਵੇਲੇ ਮਹਾਰਾਜ ਬਾਹਰ ਬੈਠੇ ਸਨ ਤੇ ਬਾਬਾ ਫਰੀਦ ਸਾਹਿਬ ਦੇ ਅਸਥਾਨ ਦੇ ਜਿਹੜੇ ਮੁਰੀਦ ਸਨ ਉਹ ਉੱਠਿਆ। ਐ ਵਕਤੇ ਜੀ ਉਹ ਗਾ ਰਿਹਾ ਸੀ, ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ। ਕਥੂਰੀ ਦਾ ਸਮਝਿਆ ਕਸਤੂਰੀ। ਇੱਥੇ ਰਾਤ ਨੂੰ ਕਸਤੂਰੀ ਵੰਡੀ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਸ਼ਲੋਕ ਹੈ ਬਾਬਾ ਜੀ ਦਾ। ਭਾਉ ਦਰ ਤੇ ਇੱਥੇ ਪ੍ਰੇਮ ਨਹੀਂ, ਇੱਥੇ ਭਾਉ ਦਰ ਤੇ ਹਿੱਸਾ। ਕਿਉਂਕਿ ਗੁਰਬਾਣੀ ਮੈਂ ਰਾਤ ਕਿਹਾ ਪੰਦਰਾਂ ਲੈਂਗੁਏਜ ਨੇ, ਪੰਦਰਾਂ ਭਾਸ਼ਾਵਾਂ ਨੇ ਗੁਰਬਾਣੀ ਦੀਆਂ, ਪਰ ਲਿਪੀ ਗੁਰਮੁਖੀ। ਮੈਂ ਪਿਛਲੀ ਵਾਰੀ ਵੀ ਆਇਆ ਉੱਥੇ ਮੈਂ ਕਿਹਾ ਸੀ, ਚਲੋ ਮੈਂ ਵੀ ਹਰਿਆਣੇ 'ਚ ਪੜ੍ਹਿਆ ਵਾਂ, ਮੇਰਾ ਜਨਮ ਵੀ ਹਰਿਆਣੇ ਦਾ ਹੈ, ਕਰਨਾਲ ਮੈਂ ਪੜ੍ਹਿਆ, ਸੱਤਵੀਂ 'ਚ ਲੱਗਦੀ ਹੁੰਦੀ ਸੀ ਪੰਜਾਬੀ ਜੀ, ਪਤਾ ਨਹੀਂ ਹੁਣ ਤੇ ਮੈਨੂੰ ਪਤਾ ਨਹੀਂ। ਹਾਂਜੀ ਇਸ ਤਰ੍ਹਾਂ ਹੀ ਸੀ ਨਾ। ਹੱਥ ਜੋੜ ਕੇ ਬੇਨਤੀ ਜੇ ਗੁਰਮੁਖੀ ਪੜ੍ਹੋ, ਮੈਂ ਪੰਜਾਬੀ ਨਹੀਂ ਕਹਿ ਰਿਹਾ, ਗੁਰਮੁਖੀ ਸਿੱਖਾਂਗੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਸ਼ੁੱਧ ਪਾਠ ਹੋਣਾ ਹੈ, ਕਿਉਂਕਿ ਗੁਰਬਾਣੀ ਦੀ ਆਪਣੀ ਗ੍ਰਾਮਰ ਹੈ। ਗੁਰਮੁਖੀ ਲਿਪੀ ਤੋਂ ਬਿਨਾਂ ਸਵਾਦ ਕੋਈ ਨਹੀਂ ਆਉਂਦਾ। ਹੁਣ ਉੱਥੇ ਫਿਰ ਮੇਰੀ ਬੇਨਤੀ ਹੈ, ਮਹਾਰਾਜ ਜਦੋਂ ਗਏ ਤੇ ਉਹ ਬੋਲ ਰਹੇ ਸਨ, ਰਾਤ ਕਥੂਰੀ ਵੰਡੀਐ, ਰਾਤ ਨੂੰ ਕਸਤੂਰੀ ਵੰਡੀ ਜਾਂਦੀ ਹੈ ਰੂਹਾਨੀਅਤ ਦੀ, ਸੁੱਤਿਆਂ ਮਿਲੈ ਨਾ ਭਾਓ, ਜਿਹੜੇ ਸੁੱਤੇ ਰਹਿ ਗਏ ਉਹਨਾਂ ਨੂੰ ਹਿੱਸਾ ਨਹੀਂ ਮਿਲਣਾ। ਰਾਤ ਨੂੰ ਹੈ ਨਾ ਵੰਡੀ ਜਾ ਰਹੀ, ਇਹਦਾ ਮਤਲਬ ਸੀ ਉੱਠ ਕੇ ਲੋਕੋ ਇਬਾਦਤ ਕਰੋ ਅੰਮ੍ਰਿਤ ਵੇਲੇ, ਇਹ ਬਖਸ਼ਿਸ਼ ਪ੍ਰਸਾਦ ਮਿਲਦਾ ਵੇਲਾ ਹੈ। ਜਿਹੜੇ ਜਾਗਦੇ ਹੋਣਗੇ ਮਿਲੇਗਾ ਉਹਨਾਂ ਨੂੰ, ਜਿਹੜੇ ਸੁੱਤੇ ਰਹਿ ਗਏ ਉਹਨਾਂ ਦੀ ਬੁੱਕ 'ਚ ਪ੍ਰਸ਼ਾਦ ਕਿੱਥੇ ਪੈਣਾ। ਆਪਾਂ ਇਸ ਤੁਕ ਤੇ ਆ ਗਏ ਹਾਂ, ਜਿਨ ਕੋ ਨਦਰ ਕਰਮ। ਉਂਝ ਵੈਸੇ ਮੈਂ ਬੇਨਤੀ ਕਰਾਂ, ਜੇ ਟਾਈਮ ਨਹੀਂ ਮੇਰੇ ਕੋਲ ਹੁੰਦਾ, ਕੱਲੀ ਨਿੱਠ ਕੇ ਕਥਾ ਕਰੋ, ਇੱਕ ਮਹੀਨਾ ਸਿਰਫ ਪੌੜੀ ਲਈ ਚਾਹੀਦਾ, ਪੂਰੀ ਹਿਸਟਰੀ ਵਿੱਚ ਆ ਜਾਣੀ ਇਹਦੇ, ਕਿਵੇਂ ਸਿੱਖ ਜਤੀ ਸਨ, ਕਿਵੇਂ ਧੀਰਜ ਵਾਲੇ ਸਨ। ਗੁਰਮੁਖੋ ਏਡੀ ਵੱਡੀ ਐਰਨ ਮੱਤ ਕਿ ਸਾਰਾ ਮਾਈ ਦਾ ਛਾਤੀ ਤੋਂ ਕੱਪੜਾ ਖੂਨ ਨਾਲ ਭਿੱਜਾ ਹੈ, ਪੁੱਤਰ ਦਾ ਟੁਕੜਿਆਂ ਦਾ ਹਾਰ ਪਾਇਆ ਹੈ, ਤੇ ਫਿਰ ਵੀ ਕਹਿੰਦੀ ਪਈ ਏ ਤੇਰੇ ਭਾਣੇ 'ਚ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ, ਰਾਤ ਵੀ ਸੁੱਖ ਦੀ ਬਤੀਤ ਹੋਵੇ। ਇਹ ਐਰਨ ਮੱਤ ਹੈ। ਹਜ਼ੂਰ ਨੇ ਕਿਹਾ ਸੁੱਤਿਆਂ ਨੂੰ ਨਹੀਂ ਮਿਲ ਰਿਹਾ। ਉਹ ਬਾਬਾ ਜੀ ਦਾ ਸ਼ਲੋਕ ਪੜ੍ਹ ਰਹੇ ਉੱਥੋਂ ਦਾ ਮੁਰੀਦ, ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਓ, ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਣ ਕੋ ਆਓ, ਕੀ ਮਿਲੇਗਾ? ਅਗਲਾ ਫਿਰ ਨਾਲ ਸ਼ਲੋਕ ਉਹਨਾਂ ਪੜ੍ਹਿਆ, ਪਹਿਲਾ ਪਹਿਰ ਹੈ ਫੁੱਲੜਾ, ਪਹਿਲਾ ਪਹਿਰ ਇਬਾਦਤ ਦਾ ਫੁੱਲ ਹੈ, ਫਲ ਭੀ ਪੱਛਾ ਰਾਤ, ਪਿਛਲ ਪਹਿਰ ਅੰਮ੍ਰਿਤ ਵੇਲੇ ਬੰਦਗੀ ਕਰੋ ਫਲ ਮਿਲਦਾ ਹੈ। ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ, ਜੋ ਜਾਗਦੇ ਨੇ ਦਾਤ ਉਹਨਾਂ ਨੂੰ ਮਿਲੇਗੀ। ਹਜ਼ੂਰ ਨੇ ਦੋ ਸ਼ਲੋਕ ਸੁਣੇ ਤੇ ਕਹਿਣ ਲੱਗੇ, ਵੇ ਮਰਦਾਨਿਆਂ, ਆ ਵੇਖ ਕੀ ਬੋਲਦਾ ਪਿਆ, ਕਿੰਨਾ ਸੋਹਣਾ ਪੜ੍ਹ ਰਿਹਾ, ਉਸ ਦਰਵੇਸ਼ ਦਾ ਕਲਾਮ ਗਾ ਰਿਹਾ। ਅਗਲੀ ਫਿਰ ਹੱਸ ਕੇ ਕਹਿਣ ਲੱਗੇ, ਜੇ ਦਾਤ ਜਾਗਣ ਨਾਲ ਮਿਲਦੀ ਤੇ ਸਾਰੇ ਲੈ ਜਾਂਦੇ। ਸੁਣਿਓ ਧਿਆਨ ਨਾਲ, ਨਦਰ ਮਹਾਰਾਜ ਕਹਿ ਰਹੇ ਨੇ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ, ਜਿਹੜੇ ਜਾਗਦੇ ਨੇ ਦਾਤ ਉਹਨਾਂ ਨੂੰ ਮਿਲਦੀ ਏ। ਹਜ਼ੂਰ ਨੇ ਕਿਹਾ ਰਬਾਬ ਸੁਰ ਕਰ, ਸੁਰ ਕੀਤੀ ਉੱਚੀ ਆਵਾਜ਼ ਵਿੱਚ ਸ਼ਲੋਕ ਕਿਹਾ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾਂ ਲੈਣ ਇੱਕ ਸੁੱਤਿਆਂ ਦੇ ਉਠਾਲ, ਜਿਨ ਕੋ ਨਦਰ ਕਰਮ ਤਿਨ ਕਾਲ। ਨਦਰ ਜਿਹੜੀ ਉਹ ਗੁਣ ਥੋੜਾ ਵੇਖਦੀ ਏ। ਭਾਵੇਂ ਮੈਂ ਆਪ ਨੂੰ ਕਹਿ ਦਿੱਤਾ ਵੀ ਜਪਜੀ ਸਾਹਿਬ ਕਰੋ, ਇਹ ਤਾਂ ਨਦਰ ਕੋਈ ਗੁਣ ਔਗਣ ਨਹੀਂ ਦੇਖਦੀ ਗੁਰਮੁਖੋ। ਮੈਂ ਤਾਂ ਕਿਹਾ ਕੋਈ ਪਤਾ ਨਹੀਂ ਕਿਸ ਘੜੀ ਕਿਸ ਬੰਦੇ ਤੇ ਨਦਰੇ ਅਨਾਇਤ ਹੋਣੀ ਹੈ ਤੇ ਸਾਰੇ ਪਾਪ ਉਹਦੇ ਸੜ ਜਾਣੇ ਨੇ। ਪਰ ਨਦਰ ਵਾਸਤੇ ਇੱਕ ਉਦਮ ਹੈ, ਹੁਕਮ ਮੰਨਣਾ ਸ਼ੁਰੂ ਕਰੀਏ। ਜਿਹੜਾ ਬੱਚਾ ਮਾਪਿਆਂ ਦੇ ਹੁਕਮ ਦੇ ਵਿੱਚ ਜ਼ਿੰਦਗੀ ਬਤੀਤ ਕਰੇ, ਖੂਨ ਤਾਂ ਸਾਰੇ ਹੀ ਉਹਦਾ ਨੇ ਨਾ ਮਾਪਿਆਂ ਦਾ, ਪਰ ਜਿਹੜਾ ਹੁਕਮ ਮੰਨਦਾ ਹੈ ਅੰਦਰੋਂ, ਅਸੀਂ ਸਾਰੇ ਬੈਠੇ ਹਾਂ, ਜਿਹੜਾ ਬੱਚਾ ਸਾਡਾ ਹੁਕਮ ਮੰਨਦਾ ਹੈ, ਬੋਲੋ ਭਾਵੇਂ ਨਾ, ਡਰਦੇ ਮਾਰੇ ਕੀ ਨੇ ਸਾਰੇ ਇੱਕੋ ਜਿਹੇ ਹੋ, ਅੰਦਰੋਂ ਮਨ ਲਗਾਵ ਉਹਦੇ ਨਾਲ ਰੱਖਦਾ, ਨਹੀਂ ਆ ਮੇਰਾ ਪੁੱਤਰ ਸਰਵਣ ਹੈ, ਇਹ ਮੇਰੀ ਧੀ ਆਗਿਆਕਾਰ ਹੈ। ਜਿਹੜਾ ਹੁਕਮ ਮੰਨਦਾ ਹੈ ਪਿਓ ਦਾ ਅੰਦਰ ਉਹਦੇ ਤੇ ਨਜ਼ਰ ਰੱਖਦਾ ਹੈ, ਜਿਹੜਾ ਗੁਰੂ ਦੇ ਹੁਕਮ ਵਿੱਚ ਚੱਲਦਾ ਨਜ਼ਰ ਵੀ ਉਹਦੇ ਤੇ ਹੁੰਦੀ ਹੈ। ਦੁੱਖ ਹੋਵੇ ਸੁੱਖ ਹੋਵੇ, ਮੇਰੀ ਫਿਰ ਅਰਜ਼ ਹੈ ਨਦਰ ਹੀ ਮੰਗੀਏ ਜੀ। ਨਦਰ ਤੋਂ ਇਕਬਾਲ ਕਹਿੰਦਾ ਖਿਰਦ ਕੇ ਪਾਸ ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ। ਇਹਦਾ ਅਰਥ ਹੈ ਬੋਲਣ ਵਾਲੇ ਗਿਆਨੀਆਂ, ਤੇਰੇ ਕੋਲ ਸੂਚਨਾ ਤੋਂ ਬਿਨਾਂ ਹੋਰ ਕੁਝ ਨਹੀਂ। ਸਾਨੂੰ ਕਹਿ ਰਿਹਾ ਤੇਰੇ ਕੋਲ ਨੌਲੇਜ ਤੋਂ ਬਿਨਾਂ ਕੀ, ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਔਰ ਨਹੀਂ। ਜਿਸ ਹੰਕਾਰ ਚ ਤੂੰ ਚਲਾ ਗਿਆ, ਤੂੰ ਨਜ਼ਰ ਤੋਂ ਬਿਨਾਂ ਨਹੀਂ ਤਰ ਸਕਦਾ। ਗੁਰੂ ਜੀ ਇੰਨੇ ਗੁਣ ਕਹਿ ਕੇ, ਇਹੀ ਤਾਂ ਸਿੱਖੀ ਹੈ। ਕੋਈ ਦਾਅਵਾ ਕੀਤਾ ਹੁਣ ਇੰਨਾ ਜੱਤ ਰੱਖਣਾ, ਇਹੀ ਕਾਰਨ ਕਿ ਵਲੀ ਕੰਧਾਰੀ ਵਰਗਾ ਹੰਕਾਰ ਦਾ ਮਾਰਿਆ, ਇਹ ਛੋਟੀ ਗੱਲ ਨਹੀਂ, ਪਾਣੀ ਕੰਟਰੋਲ ਕਰੀ ਬੈਠਾ, ਤੱਤ ਕੰਟਰੋਲ ਕਰੀ ਬੈਠਾ, ਪਰ ਹੰਕਾਰ ਦੀ ਟੀਸੀ ਤੇ ਕਹਿੰਦਾ ਜੇ ਤੇਰੇ ਮੁਰਸ਼ਿਦ ਕੋਲ ਕੁਝ ਹੈ ਤੈਨੂੰ ਪਾਣੀ ਪਿਲਾ ਦੇ। ਯਾਦ ਰੱਖਿਓ, ਉੱਚਿਆਂ ਚੜਿਆਂ ਹੋਇਆਂ ਦੇ ਹੀ ਸੋਮੇ ਪਹਾੜੀਆਂ ਜਾਂ ਕਹਿ ਲੋ ਤਲਾਅ ਖਾਲੀ ਹੁੰਦੇ ਨੇ, ਥੱਲੇ ਵਾਲਿਆਂ ਦੇ ਕਦੀ ਨਹੀਂ ਹੁੰਦੇ। ਹੰਕਾਰ ਦੀ ਟੀਸੀ ਸੀ। ਗੁਰੂ ਜੀ ਕਹਿੰਦੇ ਨੇ ਨਦਰ, ਜਦੋਂ ਨਦਰ ਵਰਦੀ ਨਾ ਉਦੋਂ ਇਹ ਥੋੜਾ ਵੇਖਿਆ ਜਾਂਦਾ ਰਾਤ ਦਾਰੂ ਪੀ ਕੇ ਆਇਆ। ਗੁਰਮੁਖੋ ਜਦੋਂ ਨਦਰ ਹੋ ਜਾਏ ਨਾ, ਸਵੇਰੇ ਪਲਟਾ ਆ ਜਾਂਦਾ, ਅੱਗੇ ਅਗਲੇ ਦਿਨ ਬੰਦਾ ਬ੍ਰਹਮ ਗਿਆਨੀ ਵੀ ਹੋ ਸਕਦਾ। ਮੈਂ ਇਹ ਨਹੀਂ ਕਿ ਕਹਿ ਰਿਹਾ, ਸੱਜਣ ਨੂੰ ਪਤਾ ਸੀ, ਉਹ ਮਿਲਿਆ ਬਾਬਾ ਜੀ ਨੂੰ, ਗੱਲਾਂ ਬਾਤਾਂ ਕੀਤੀਆਂ, ਉਹ ਬੜਾ ਉਹਨੇ ਸ਼ੋਰ ਸ਼ਪਟਾ ਕੀਤਾ, ਅਸੀਂ ਤਾਂ ਪ੍ਰਭੂ ਦੇ ਭਗਤ ਹਾਂ, ਅਸੀਂ ਤਾਂ ਮੁਸਲਮਾਨਾਂ ਨੂੰ ਵੀ ਪਿਆਰ ਕਰਨੇ ਆ, ਅਸੀਂ ਆਹ ਸਰਾਂ ਬਣਾਈ। ਬਾਬਾ ਜੀ ਨੂੰ ਪਤਾ ਸੀ ਅੰਦਰੋਂ ਕੀ ਹੈ। ਜਦੋਂ ਕਿਹਾ ਨਾ ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਨ, ਉਹ ਥੋੜਾ ਇਸ ਕਰਕੇ ਬੈਠਾ ਸੀ ਸਵੇਰੇ ਸਰਾਂ ਧਰਮਸ਼ਾਲਾ ਬਣ ਜਾਣੀ। ਉਹਨੇ ਕਿਹਾ ਜੋ ਵਪਾਰੀ ਚੰਗਾ ਤਕੜਾ ਆਇਆ, ਚਿਹਰਾ ਦਗਦਾ ਕਰਦਾ, ਹੀਰੇ ਹੋਣੇ ਨੇ। ਜਦੋਂ ਰਾਤ ਨੂੰ ਸ਼ਬਦ ਗਾਇਆ, ਆਪਣੀਆਂ ਛੁਰੀਆਂ ਸੱਟ ਕੇ ਸੱਚੀ ਮੁੱਚੀ ਮਹਾਰਾਜ ਦੇ ਕਮਰੇ 'ਚ ਵੜ ਗਿਆ। ਚਰਨ ਪਕੜ ਕੇ ਕਹਿੰਦਾ, ਮੈਂ ਹੀ ਕਹਿ ਦਾ ਭਾਂਡਾ ਵਾਂ। ਹਜ਼ੂਰ ਨੇ ਨਦਰ ਕੀਤੀ, ਸਵੇਰ ਤੱਕ ਸੰਤ ਸੱਜਣ ਬਣਾ ਕੇ ਰੱਖ ਦਿੱਤਾ। ਨਦਰ, ਮੇਰੀ ਫਿਰ ਬੇਨਤੀ ਹੈ, ਗੁਰੂ ਨਾਨਕ ਸਾਹਿਬ ਦੇ ਘਰ ਨਦਰ ਮੰਗੀਏ, ਕਿਉਂਕਿ ਨਦਰ ਗੁਣ ਔਗਣ ਨਹੀਂ ਦੇਖਦੀ। ਕਿਰਪਾ ਕਰੋ ਦੀਨ ਕੇ ਦਾਤੇ, ਇਹ ਥੋੜਾ ਕਿਹਾ ਵੀ ਮੇਰੇ ਗੁਣ ਵੇਖ ਕੇ ਕਿਰਪਾ ਕਰੋ। ਕਹਿੰਦੇ ਮੇਰਾ ਗੁਣ ਅਵਗਣ, ਇੱਥੇ ਔਗਣ ਨਹੀਂ ਹੈਗਾ, ਗੁਣ ਅਵਗਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤ ਹੀ। ਗੁਰੂ ਜੀ ਕਹਿੰਦੇ ਇਹ ਗੁਣ ਜਿਨ ਕੋ ਨਦਰ ਕਰਮ। ਸ਼ਾਹ ਹੁਸੈਨ ਕਹਿੰਦਾ, ਕਹਿ ਸ਼ਾਹ ਹੁਸੈਨ ਫਕੀਰ ਸਾਈਂ ਦਾ, ਅਦਲੋਂ ਫਜ਼ਲ ਕਰੀ, ਮੇਰੇ ਲਈ ਅਦਲ ਨਾ ਕਰੀ, ਇਨਸਾਫ ਨਾ ਕਰੀ, ਇਨਸਾਫ ਵਿੱਚ ਮੈਂ ਫਸ ਜਾਣਾ, ਮੇਰੇ ਤੇ ਮਿਹਰ ਕਰੀ। ਜਿਹਨੂੰ ਕਹਿੰਦੇ ਲੇਖੈ ਕਤੈ ਨਾ ਨਦਰ ਕਰ, ਲੇਖੇ ਨਾ ਕਰੀ, ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਖਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜਿਨ ਕੋ ਨਦਰ ਕਰਮ ਤਿਨ ਤਿਨ ਕਾਰ, ਕਿਹੜੀ ਕਾਰ? ਜਤ ਪਹਾਰਾ। ਫਿਰ ਪਿਛਾ ਜਾਣਾ ਪਏਗਾ। ਜਿਨ ਕੋ ਨਦਰ ਕਰਮ ਤਿਨ ਕਾਰ, ਗੁਰੂ ਜੀ ਜਿਹਦੇ ਤੇ ਨਦਰ ਹੋ ਜਾਏ, ਕਹਿਣ ਲੱਗੇ ਨਾਨਕ ਨਦਰੀ ਨਦਰ ਨਿਹਾਲ। ਨਿਹਾਲ ਉਹ ਅਵਸਥਾ ਹੈ ਜਿੱਥੇ ਮਨ, ਤਨ, ਇੰਦਰੇ, ਆਤਮਾ ਦੇ ਤੌਰ ਤੇ ਬੰਦਾ ਸੰਤੁਸ਼ਟ ਹੋ ਜਾਂਦਾ ਹੈ। ਗੁਰਮੁਖੋ, ਸਿੱਖ ਤਾਂ ਨਿਹਾਲ ਤੋਂ ਕਦੀ ਦੂਰ ਜਾਂਦਾ ਹੀ ਨਹੀਂ। ਸਾਡਾ ਤਾਂ ਜੈਕਾਰਾ ਵੀ ਨਿਹਾਲ ਹੈ, ਬੋਲੇ ਹਾਂ ਇਹ ਵੀ ਨਿਹਾਲ ਹੈ, ਪਰ ਨਿਹਾਲ ਹੋਵੇਗਾ ਜਿਹੜਾ ਸਤਿ ਸ੍ਰੀ ਅਕਾਲ ਬੋਲੇਗਾ। ਤਾਂ ਗੁਰੂ ਸਾਹਿਬ ਨੇ ਸਾਨੂੰ ਜੀਵਨ ਘੜਨ ਵਾਸਤੇ ਕਿਹਾ। ਮੈਂ ਇਸ ਕਰਕੇ ਕਿਹਾ ਭਾਈ ਪੁਰਬ ਮਨਾਇਆ ਤਾਂ ਫਾਇਦਾ, ਜੇ ਸਾਲ ਬਾਅਦ ਮੈਂ ਅੱਗੇ ਕਿਹਾ ਢੋਲਕੀਆਂ ਛੈਣੇ ਚੰਗੀ ਗੱਲ ਹੈ ਜੀ, ਐ ਨੈਗੇਟਿਵ ਨਹੀਂ ਜਾਣਾ ਚਾਹੀਦਾ। ਅੰਮ੍ਰਿਤ ਵੇਲੇ ਘੱਟੋ ਘੱਟ ਬੰਦਾ ਦਸ ਪੰਦਰਾਂ ਦਿਨ ਤੇ ਉੱਠਦਾ ਹੀ ਹੈ ਨਾ। ਚਲੋ ਬਾਬਾ ਜੀ ਦਾ ਪ੍ਰਭਾਤ ਫੇਰੀ, ਪਰ ਅੱਜ ਤੋਂ ਬਾਅਦ ਜਿੰਨਾ ਕਦੀ ਜਪਜੀ ਸਾਹਿਬ ਨਹੀਂ ਕੀਤਾ, ਜਿਹੜੇ ਕਰਦੇ ਹੋ ਸਹਿਜ ਪਾਠ ਕਰੀਏ ਆਪਾਂ, ਮੈਂ ਕਰੀਏ ਕਹਿ ਰਿਹਾ, ਮੈਂ ਵੀ ਸ਼ਾਮਲ ਹੋਵਾਂ। ਤੇ ਜਿਨ੍ਹਾਂ ਨੇ ਅੱਜ ਤੀਕਰਾਂ ਪਾਠ ਨਹੀਂ ਕੀਤਾ ਨਾ, ਐਤਕੀ ਗੁਰੂ ਨਾਨਕ ਸਾਹਿਬ ਅੱਗੇ ਬੇਨਤੀ ਕਰੋ, ਸੱਚੇ ਪਾਤਸ਼ਾਹ ਇਸ ਪੁਰਬ ਤੋਂ ਬਾਅਦ ਮੈਂ ਅੰਤਲੇ ਸਵਾਸ ਤੱਕ ਕਦੀ ਜਪਜੀ ਸਾਹਿਬ ਦਾ ਨਾਗਾ ਨਹੀਂ ਪਾਵਾਂਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਡੇ ਸਕੱਤਰ ਸਾਹਿਬ ਕਹਿ ਰਹੇ ਸਨ ਵੀ ਟਾਈਮ ਖੁੱਲ੍ਹਾ।